ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਤੁਸੀਂ ਡੀਸੀ ਨੂੰ ਮੈਮੋਰੰਡਮ ਦੇ ਕੇ ਆਏ ਹੋ, ਕਿਸ ਲਈ ਦਿੱਤਾ ਗਿਆ ਜੀ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਆਮ ਆਦਮੀ ਪਾਰਟੀ ਨੇ ਦਿੱਲੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੰਯੋਜਕ ਕੇਜਰੀਵਾਲ ਜੀ ਵੱਲੋਂ ਇੱਕ ਸਕੀਮ ਲਾਂਚ ਕੀਤੀ ਗਈ ਹੈ, ਪੁਜਾਰੀ ਗ੍ਰੰਥੀ ਸਨਮਾਨ ਯੋਜਨਾ, ਜਿਹਦੇ ਵਿੱਚ ਮੰਦਿਰ ਗੁਰੂ ਘਰਾਂ ਦੇ ਸੇਵਾਦਾਰ, ਉਹਨਾਂ ਨੂੰ 18,000 ਰੁਪਈਆ ਪ੍ਰਤੀ ਮਹੀਨਾ ਸਕੀਮ ਜਿਹੜੀ ਹੈ, ਤਨਖਾਹ ਦਿੱਤੀ ਜਾਏਗੀ। ਇਹਦੇ ਸੰਦਰਭ ਦੇ ਵਿੱਚ ਹੀ ਥਰੂ ਡੀਸੀ ਅੰਮ੍ਰਿਤਸਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਐਸਸੀ ਸਮਾਜ ਦੇ ਮੰਦਿਰ, ਧਾਰਮਿਕ ਸਥਾਨ, ਉਹਨਾਂ ਦੇ ਸੇਵਾਦਾਰਾਂ ਦੀ ਤਨਖਾਹ ਜਿਹੜੀ ਹੈ 18,000 ਰੁਪਈਆ ਜਲਦ ਤੋਂ ਜਲਦ ਲਾਗੂ ਕੀਤੀ ਜਾਵੇ, ਤਾਂ ਕਿ ਦਿੱਲੀ 'ਚ ਤੇ ਇਲੈਕਸ਼ਨ ਤੋਂ ਬਾਅਦ ਇਹ ਸਕੀਮ ਲਾਂਚ ਹੋਣੀ ਹੈ। ਜੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਕ੍ਰੈਡੀਬਿਲਟੀ ਤੇ ਆਪਣੀ ਪਾਰਟੀ ਦੀ ਕ੍ਰੈਡੀਬਿਲਟੀ ਸ਼ੋਅ ਕਰਨਾ ਚਾਹੁੰਦੇ ਆ ਤੇ ਇੱਕ ਬਿਹਤਰੀਨ ਮੌਕਾ ਹੈਗਾ ਉਹਨਾਂ ਕੋਲ। ਜੇ ਇੱਥੇ ਲਾਂਚ ਕਰਤੀ ਜਾਵੇ, ਐਸੇ ਮਹੀਨੇ ਲਾਗੂ ਕਰਤੀ ਜਾਵੇ, ਤੇ ਦਿੱਲੀ ਦੀ ਪਬਲਿਕ ਨੂੰ ਵੀ ਪਤਾ ਲੱਗੇਗਾ ਕਿ ਇਹ ਝੂਠ ਨਹੀਂ ਹੈਗਾ। ਇਹ ਸਕੀਮ ਜਿਹੜੀ ਹੈ ਜੇ ਪੰਜਾਬ 'ਚ ਲਾਗੂ ਹੋ ਗਈ ਹੈ ਤੇ ਇਲੈਕਸ਼ਨ ਤੋਂ ਬਾਅਦ ਦਿੱਲੀ 'ਚ ਵੀ ਹੋਊਗੀ। ਸੋ ਇਹ ਬੇਨਤੀ ਜਿਹੜੀ ਹੈ ਪ੍ਰਵਾਨ ਕੀਤੀ ਜਾਵੇ। ਦੂਜੀ ਬੇਨਤੀ ਇਹ ਹੈ ਜੀ ਕਿ ਐਸਸੀ ਸਮਾਜ ਆਰਥਿਕ ਤੌਰ ਤੇ ਹਾਲੇ ਵੀ ਬਹੁਤ ਕਮਜ਼ੋਰ ਹੈਗਾ। ਇਹਦੇ ਵਿੱਚ ਸਾਨੂੰ ਮੌਕਾ ਮਿਲੇਗਾ ਆਪਣੇ ਮੰਦਿਰ, ਗੁਰੂ ਘਰ, ਉਹਨਾਂ ਦੇ ਰੱਖ ਰਖਾਵ ਲਈ ਬਿਹਤਰੀਨ ਪ੍ਰਬੰਧ ਜਿਹੜੇ ਆ ਉਹ ਕਰਨ ਦਾ ਮੌਕਾ ਮਿਲੇਗਾ। ਤੇ
ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਐਸਸੀ ਸਮਾਜ ਦੀ ਗੱਲ ਕਰ ਰਹੇ ਹੋ ਕਿ ਹਰ ਧਰਮ ਦੇ ਲੋਕਾਂ ਦੀ ਗੱਲ ਕਰ ਰਹੇ ਹੋ?
ਦੇਖੋ ਜੀ, ਹਰ ਧਰਮ ਦੇ ਲੋਕ ਜਿਹੜੇ ਉਹ ਆਪਣੀ ਮੰਗ ਰੱਖ ਸਕਦੇ ਆ। ਦਿੱਲੀ ਦੇ ਵਿੱਚ ਸ਼ਾਇਦ ਹਰ ਧਰਮ ਦੇ ਲੋਕਾਂ ਲਈ ਹੈਗੀ ਆ, ਪਰ ਮੈਂ ਇੱਕ ਐਸਸੀ ਸਮਾਜ ਦੇ ਸੇਵਾਦਾਰ ਦੇ ਤੌਰ ਤੇ, ਜਥੇਬੰਦਕ ਲੀਡਰ ਦੇ ਤੌਰ ਤੇ ਆਪਣੀ ਗੱਲ ਰੱਖ ਰਿਹਾ। ਕਾਰਨ ਇਹ ਹੈਗਾ ਕਿ ਸਾਡੇ ਜਿਹੜੇ ਮੰਦਿਰ ਨੇ, ਚਾਹੇ ਭਗਵਾਨ ਵਾਲਮੀਕ ਮਹਾਰਾਜ ਦੇ ਮੰਦਿਰ ਹੋਣ, ਸਾਡੇ ਗੁਰੂ ਘਰ ਹੋਣ, ਦੂਰ ਦਰਾਜ ਪਿੰਡਾਂ ਦੇ ਵਿੱਚ, ਦਿਹਾਤ 'ਚ ਹੈਗੇ ਆ, ਔਰ ਸਾਰੀ ਡਿਟੇਲ ਸਾਡੇ ਕੋਲ ਹੈਗੀ ਹੈ। ਪਾਵਨ ਵਾਲਮੀਕੀ ਤੀਰਥ ਦੇ ਜਿਹੜੇ ਸਾਡੇ ਸੰਤ ਸਮਾਜ ਆ, ਉਹਨਾਂ ਕੋਲ ਹਰ ਡਿਟੇਲ ਹੈ ਕਿ ਸਾਡੇ ਗੁਰੂ ਘਰ ਮੰਦਿਰ ਹੈਗੇ ਕਿੱਥੇ ਨੇ, ਔਰ ਸਰਕਾਰ ਦੇ ਨਾਲ ਇਹ ਡਿਟੇਲ ਜਲਦੀ ਸ਼ੇਅਰ ਸਾਂਝੀ ਕੀਤੀ ਜਾ ਸਕਦੀ ਹੈ ਜੇ ਸਰਕਾਰ ਦੀ ਨੀਅਤ ਸਾਫ਼ ਹੋਵੇ, ਇਸ ਯੋਜਨਾ ਨੂੰ ਲਾਗੂ ਕਰਨਾ ਚਾਹਵੇ। ਪਰ ਬਾਕੀ ਜਿਹੜੇ ਸਮੁਦਾਇ ਨੇ ਉਹ ਜਾਂ ਵਰਗ ਨੇ, ਉਹ ਆਪਣੀ ਮੰਗ ਰੱਖ ਸਕਦੇ ਆ, ਪਰ ਮੈਂ ਐਸਸੀ ਸਮਾਜ ਦੇ ਤੌਰ ਤੇ ਇਹ ਮੰਗ ਰੱਖਣਾ ਚਾਹੁੰਦਾ, ਕਿਉਂਕਿ ਜਿਨ੍ਹਾਂ ਦੇ ਧਰਮ ਜਿਹੜੇ ਆ, ਜੇ ਧਰਮ ਪ੍ਰਚਾਰ ਸਾਡਾ ਮਜ਼ਬੂਤ ਹੋਏਗਾ ਤੇ ਸਾਡੀਆਂ ਸਮਾਜਿਕ, ਆਰਥਿਕ, ਰਾਜਨੀਤਿਕ ਜੜ੍ਹਾਂ ਵੀ ਮਜ਼ਬੂਤ ਹੋਣਗੀਆਂ। ਜੇ ਸਰਕਾਰ ਦੀ ਨੀਅਤ ਐਸਸੀ ਸਮਾਜ ਲਈ ਪੋਜ਼ੀਟਿਵ ਹੈਗੀ ਆ ਤੇ ਜਲਦ ਤੋਂ ਜਲਦ ਐਸਸੀ ਸਮਾਜ ਦੇ ਧਾਰਮਿਕ ਜਿਹੜੇ ਸੇਵਾਦਾਰ ਨੇ, ਉਹਨਾਂ ਦੀ ਤਨਖਾਹ 18,000 ਰੁਪਈਆ ਜਲਦ ਕੀਤੀ ਜਾਵੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।